ਬਾਪੂ ਆਇਆ ਇੱਥੇ, ਕਹਿੰਦਾ ਜੀ 500 ਰੁਪਈਆ ਚਾਹੀਦਾ। ਮੈਂ ਕਿਹਾ ਬਾਪੂ, ਹਸਪੀਟਲ ਦੇ ਕੋਲ ਹੀ ਖੜਾ ਸੀ, ਮੈਂ ਵੀ ਉੱਥੇ ਹੀ ਸੀ। ਮੈਂ ਕਿਹਾ ਜੀ ਬਾਪੂ ਜੀ 500 ਰੁਪਈਆ ਤੁਹਾਨੂੰ ਕਾਹਦੇ ਲਈ ਚਾਹੀਦਾ ਹੈ? ਕਹਿੰਦੇ ਆ ਅੱਖ ਐਨਕ ਜੀ ਸੈੱਟ ਕਰਾਉਣੀ। ਮੈਂ ਕਦੋਂ ਕੁ ਦੀ ਟੁੱਟੀ ਹੈ? ਕਹਿੰਦੇ ਇਹਨੂੰ ਸਾਲ ਹੋ ਗਿਆ ਅੱਖ ਟੁੱਟੀ ਹੋਈ ਹੈ ਤੇ ਠੀਕ ਨਹੀਂ ਹੋਈ। ਬਜ਼ੁਰਗ ਮਸਾਂ ਤੁਰਦਾ ਸੀ। ਮੈਂ ਕਿਹਾ ਬਾਪੂ ਕੀ ਗੱਲ, ਅੱਖ ਫਿਰ ਕਰਾਈ ਨਹੀਂ? ਮੁੰਡਿਆਂ ਨੂੰ ਕਈ ਵਾਰੀ ਕਿਹਾ ਜੀ, ਬਸ ਕਰਾਉਂਦੇ ਨਹੀਂ। ਤੇ ਮੈਂ ਕਿਹਾ ਬਾਪੂ ਤੂੰ ਚੰਗੀ ਤਰ੍ਹਾਂ ਕਹਿ, ਤੂੰ ਜ਼ਮੀਨ ਕਹਿੰਦੇ 2-2 ਕਿੱਲੇ ਹੈਗੀ ਸੀ, 2 ਕਿੱਲੇ ਇੱਕ ਨੂੰ ਦੇਤੀ, 2 ਇੱਕ ਨੂੰ ਦੇਤੀ, ਰੋਟੀ ਮੈਂ ਸਾਲ ਉਹਦੇ ਖਾਨਾ, ਸਾਲ ਉਹਦੇ ਖਾਨਾ। ਮੈਂ ਕਿਹਾ ਅੱਛਾ। ਤੇ ਫਿਰ ਐਨਕ ਉਹ ਹੁਣ ਮੈਨੂੰ ਕਹਿੰਦੇ ਵੀ ਤੈਂ ਦੇਖ ਕੇ ਲੈਣਾ ਕੀ ਹੈ? ਕਹਿੰਦੇ ਤੂੰ ਬੈਠਾ ਰਹਿ ਬਾ, ਕੋਈ ਨਹੀਂ ਕਰ ਲਾਂਗੇ। ਉਹ 500 ਰੁਪਈਆ ਅੱਖ ਲਈ ਨਹੀਂ ਦਿੰਦੇ, 500 ਰੁਪਈਆ ਅੱਖ ਲਈ। ਉਹ ਕਿਉਂਕਿ 80 ਸਾਲ ਦਾ, ਕਹਿੰਦੇ ਹੁਣ ਤੂੰ ਵੇਖ ਕੇ ਕੀ ਕਰਨਾ? ਕਹਿੰਦੇ ਆਪਰੇਸ਼ਨ ਕਰਾ ਦਿਓ। ਕਹਿੰਦੇ ਆਪਰੇਸ਼ਨ ਤੂੰ ਲੋੜ ਕੀ ਹੈ ਤੈਨੂੰ ਆਪਰੇਸ਼ਨ ਦੀ? ਵੀ ਚੰਗਾ ਭਲਾ ਜਿੰਨਾ ਕੁ ਬਾਪੂ ਤੈਨੂੰ ਰੋਟੀ ਖਾ ਲੈਣਾ ਨਾ, ਤੇਰੇ ਸਾਹਮਣੇ ਰੋਟੀ ਰੱਖ ਦਿੰਦੇ ਆ, ਰੋਟੀ ਖਾ ਲੈਣਾ, ਤੈਂ ਦੱਸ ਜ਼ਿਆਦਾ ਵੇਖ ਕੇ ਲੈਣਾ ਕੀ ਹੈ? ਜ਼ਿਆਦਾ ਜਿਹੜੇ 80 ਕੁ ਸਾਲ ਦੇ ਬਜ਼ੁਰਗ ਨੇ ਤੇ ਗਰੀਬ ਘਰਾਂ 'ਚ ਨੇ, ਉਹਨਾਂ ਦਾ 80 ਸਾਲ ਤੋਂ ਬਾਅਦ ਕਹਿੰਦੇ ਹੁਣ ਤੁਹਾਨੂੰ ਤੁਸੀਂ ਵੇਖ ਕੇ ਕੀ ਲੈਣਾ, ਨਾ ਕੋਈ ਇਲਾਜ ਅੱਖਾਂ ਦਾ ਕਰਾਉਂਦਾ ਹੀ ਨਹੀਂ ਕੋਈ। 1500 ਰੁਪਈਆ, 2000, 5000 ਉਹਨਾਂ ਦੀ ਅੱਖਾਂ ਤੇ ਲਾਉਂਦੇ ਹੀ ਨਹੀਂ। ਆਹ ਹਾਲ ਹੋਇਆ ਪਿਆ। ਵਿਹਲੇ ਜੇ ਵੀ ਇਹ ਤਾਂ ਹੁਣ ਲੋੜ ਹੈ ਨਹੀਂ ਗੀ ਜ਼ਮੀਨ ਜਮੂਨ, ਬਸ ਇਹ ਤਾਂ ਹੁਣ ਚੱਲ ਤੂੰ ਜਿੰਨਾ ਕੁ ਦਿਸਦਾ ਹੈ ਬਸ ਠੀਕ ਹੈ, ਟਾਈਮ ਪਾਸ ਕਰ ਲੈ ਆਪਦਾ। ਡਾਕਟਰ ਕਹਿੰਦੇ ਨੇ ਇਲਾਜ ਹੋ ਸਕਦਾ, ਕਹਿੰਦੇ ਤੈਂ ਕਰਾ ਕੇ ਲੈਣਾ ਵੀ ਕੀ ਹੈ, ਵੀ ਹੁਣ ਦੱਸ ਠੀਕ ਹੈ ਜਿਵੇਂ ਚੱਲਦੀ ਹੈ। ਤੇ ਬੜਾ ਦੁੱਖ ਲੱਗਦਾ ਹੈ ਜਦੋਂ ਇਦਾਂ ਦੀਆਂ ਗੱਲਾਂ ਆਪਾਂ ਵੇਖਦੇ ਹਾਂ। ਤੇ ਐਤਕੀ ਹਸਪੀਟਲ ਵਿੱਚ ਅੱਖਾਂ ਦਾ ਕੈਂਪ ਵੀ ਲੱਗੂ, ਐਨਕਾਂ ਵੀ ਜਿਨ੍ਹਾਂ ਨੂੰ ਲੋੜ ਹੋਵੇਗੀ ਉਹ ਵੀ ਮਿਲ ਜਾਣਗੀਆਂ। ਤੇ ਤੁਸੀਂ ਸਾਰੇ 12, 13, 14 ਸੰਗਤ ਨੇ ਆਉਣਾ ਵੀ ਹੈ ਤੇ ਕੈਂਪ ਵੀ ਲੱਗਣਗੇ, ਉਹਦਾ ਵੀ ਲਾਭ ਲਿਓ। ਡਾਕਟਰਾਂ ਨੂੰ ਬੁਲਾਵਾਂਗੇ ਤੇ ਤੁਸੀਂ ਪੂਰਾ ਉਹਦਾ ਲਾਭ ਪ੍ਰਾਪਤ ਕਰੋ ਤੇ ਜ਼ਰੂਰ ਉਹਦਾ ਆਨੰਦ ਲਈਏ, ਤਾਂ ਜੋ ਜਿਹੜਾ ਫਾਇਦਾ ਹੋ ਸਕਦਾ ਕਿਸੇ ਗਰੀਬ ਦਾ। ਹਸਪੀਟਲ ਤੇ ਫ੍ਰੀ ਚੱਲਦਾ ਹੀ ਹੈ, ਜਿਹੜੇ ਵੀ ਹੁਣ ਵਿਚਾਰੇ ਸ਼ੂਗਰ ਵਾਲੇ ਹੈ, ਹੁਣ ਸ਼ੂਗਰ ਵਾਲੇ ਦੀ ਦਵਾਈ ਸਾਰੀ ਜ਼ਿੰਦਗੀ ਚੱਲਦੀ ਹੈ ਤੇ ਉਹ ਆ ਕੇ ਆਪਣੀ ਡੱਬੀ ਫ੍ਰੀ ਲੈ ਜਾਂਦਾ ਇੱਥੋਂ। ਹੁਣ ਘਰੇ ਹਰ ਡੱਬੀ ਜਿਹੜੀ ਉਹਦੀ ਆਉਂਦੀ ਸ਼ੂਗਰ ਵਾਲੀ ਮਹੀਨਾ ਕੁ ਕੱਟਦੀ ਹੋਣੀ ਹੈ, 30 ਗੋਲੀਆਂ ਹੋਣਗੀਆਂ ਫਿਰ ਮੁੱਕ ਜਾਂਦੀ। ਉਹ ਫਿਰ ਇੱਥੇ ਆਉਂਦਾ ਸ਼ੂਗਰ ਵਾਲੀ ਡੱਬੀ ਆਪਣੀ ਲੈ ਜਾਂਦਾ। ਹੁਣ ਜਿਹੜੀ ਥਾਇਰਾਇਡ ਵਾਲੇ ਨੇ ਉਹਨਾਂ ਦੀ ਸਾਰੀ ਜ਼ਿੰਦਗੀ ਗੋਲੀ ਚੱਲਦੀ, ਉਹ ਆਪਣਾ ਆਉਂਦਾ ਡੱਬੀ ਲੈ ਜਾਂਦਾ। ਜਿਹੜੇ ਬੰਦੇ ਨੂੰ ਕੋਲੈਸਟਰੋਲ BP ਦੀ ਗੋਲੀ ਲੱਗੀ ਉਹ ਆਪਦੀ ਗੋਲੀ ਲੈ ਜਾਂਦਾ। ਸੋ ਫਾਇਦਾ ਹੋ ਜਾਂਦਾ, ਕੋਈ ਪੈਸਾ ਦੇਣਾ ਨਹੀਂ ਪੈਂਦਾ। ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਚਲੋ ਲੰਗਰ ਚੱਲਦਾ ਨਾਲ ਦਵਾਈ ਵੀ, ਜਿਹਨਾਂ ਦਾ ਫਾਇਦਾ ਹੁੰਦਾ ਉਹਦਾ ਲਾਭ ਲੈਣਾ ਚਾਹੀਦਾ ਸਾਰਿਆਂ ਨੂੰ। ਤੇ ਜਿੰਨਾ ਕੁ ਹੋ ਸਕਦਾ ਭਾਈ ਬਜ਼ੁਰਗਾਂ ਨੂੰ ਜਾਂਦਿਆਂ ਜਾਂਦਿਆਂ ਨੂੰ ਸਾਂਭ ਲਿਆ ਕਰੋ। ਜਾਂਦੇ ਜਾਂਦੇ ਕਹਿ ਗਏ ਨਾ ਪੁੱਤ ਤੇਰਾ ਭਲਾ ਹੋਵੇ, ਤੇ ਪਤਾ ਨਹੀਂ ਤੇਰਾ ਕਿੰਨਾ ਕੁ ਭਲਾ ਹੋ ਜਾਊ। ਤੇ ਜੇ ਤੇਰਾ ਮਾਂ ਤੇਰਾ ਪਿਓ ਜਾਂਦਾ ਜਾਂਦਾ ਕਹਿ ਗਿਆ ਨਾ ਵੀ ਨਿਕੰਮਿਆ ਤੇਰਾ ਬੇੜਾ ਬਹਿ ਜੇ, ਇਹ ਕਹਿ ਗਿਆ ਜਾਂਦਾ ਜਾਂਦਾ, ਤੇ ਫਿਰ ਤੂੰ ਜੋ ਮਰਜ਼ੀ ਕਰ ਲਈ, ਫਿਰ ਤੇਰਾ ਬੇੜਾ ਤੇਰਾ ਤਰਨਾ ਨਹੀਂ।
ਤੂੰ ਮਾਂ ਪਿਓ ਦੀ ਅਸੀਸ ਲਈ, ਮਾਂ ਪਿਓ ਨੂੰ ਦੁਖੀ ਨਾ ਕਰਿਓ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਨਾ ਆਉਣ ਦਿਆ ਕਰੋ। ਹਾਂ, ਬਜ਼ੁਰਗ ਹੁੰਦੇ ਨੇ, ਗੁੱਸਾ ਬਹੁਤ ਕਰਨ ਲੱਗ ਜਾਂਦੇ ਨੇ, ਬਾਹਲਾ ਗੁੱਸਾ ਕਰਨ ਲੱਗ ਜਾਂਦੇ ਨੇ, ਲੜੀ ਜਾਣਗੇ, ਖਿਝੀ ਜਾਣਗੇ। ਉਮਰ ਹੀ ਇਹੋ ਜਿਹੀ ਹੁੰਦੀ ਹੈ, ਫਿਰ ਹੁਣ ਕਰਨ ਕੀ? ਉਮਰ ਇਦਾਂ ਦੀ ਹੁੰਦੀ ਹੈ, ਗੁੱਸਾ ਆਈ ਜਾਂਦਾ, ਬੱਚਿਆਂ ਵਰਗੇ ਬਣ ਜਾਂਦੇ। ਪਰ ਤੁਸੀਂ ਫਿਰ ਹੁਣ ਉਹਨਾਂ ਨੂੰ ਸਾਂਭ ਲਿਆ ਕਰੋ, ਜਿਹੜੇ 70-80 ਨਾ, ਇਹ ਸਾਂਭ ਲਿਆ ਕਰੋ, ਉਹਨਾਂ ਦੀ ਅਸੀਸ ਲਿਆ ਕਰੋ ਤੇ ਭੁੱਲਿਆ ਨਾ ਕਰੋ, ਉਹਨਾਂ ਨੇ ਸਾਰਾ ਕੁਝ ਤੁਹਾਨੂੰ ਦਿੱਤਾ ਹੈ। ਧੰਨਵਾਦ ਕਰਨਾ ਬਣਦਾ, ਜਿੰਨੇ ਜੋਗਾ ਅਸੀਂ ਸਾਰਾ ਕੁਝ ਤੁਹਾਡੇ ਨਾਂ ਕਰਾ ਦਿੰਦੇ ਆ। ਤੇ ਸਾਡਾ ਸਾਰਿਆਂ ਦਾ ਫਰਜ਼ ਹੀ ਬਣਦਾ ਹੈ ਵੀ ਅਸੀਂ ਆਪਣੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰੀਏ, ਆਪਣੇ ਬਜ਼ੁਰਗਾਂ ਦੀ ਸੇਵਾ ਕਰੀਏ। ਘੱਟ ਤੋਂ ਘੱਟ ਦਵਾਈਆਂ ਬੂਟੀਆਂ ਵਾਲੀ ਗੱਲ ਜਿਹੜੀ ਆਉਂਦੀ ਹੈ ਨਾ, ਉੱਥੇ ਤੇ ਅਸੀਂ ਕਿਰਸ ਨਾ ਕਰੀਏ ਵੀ ਛੱਡ ਬਾਪੂ ਤੈਂ ਹੁਣ ਕੀ ਵੇਖਣਾ, ਨਾ, ਇਦਾਂ ਨਾ ਕਰਿਆ ਕਰੋ। ਜਿਹੇ ਜਿਹਾ ਵੀ ਬਜ਼ੁਰਗ ਤੁਹਾਡੇ ਘਰ 'ਚ ਹੈਗਾ, ਸਾਂਭਿਆ ਕਰੋ। ਗੁੱਸਾ ਆਉਂਦਾ ਹੁੰਦਾ ਉਹਨਾਂ ਨੂੰ, ਕੋਈ ਗੱਲ ਨਹੀਂ, ਉਹਨਾਂ ਦਾ ਸੁਭਾਅ ਹੁੰਦਾ, ਉਹਦਾ ਫਿਰ ਬਾਹਲਾ ਗੁੱਸਾ ਨਹੀਂ ਕਰੀਦਾ, ਇਹਦਾ ਧਿਆਨ ਰੱਖ। ਤੇ ਆਪਾਂ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਵਾਸਤੇ ਗਿਆਨਵਾਨ ਹੋ ਕੇ ਜ਼ਿੰਦਗੀ ਜੀਣੀ, ਪਸ਼ੂ ਬਣ ਕੇ ਨਹੀਂ ਰਹਿਣਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ।